100 ਸਾਲ ਤੱਕ ਜਵਾਨ ਰਹਿਣ ਲਈ ਬਜ਼ੁਰਗਾਂ ਦੇ ਦੱਸੇ ਨੁਸਖੇ। ਨੰਬਰ 1, ਪਾਣੀ ਵਿੱਚ 6-7 ਪੁਦੀਨੇ ਦੇ ਪੱਤੇ ਪਾ ਕੇ ਪੀਓ, ਸਿਹਤਮੰਦ ਰਹੋਗੇ। ਨੰਬਰ 2, ਲੰਬੀ ਉਮਰ ਲਈ ਅਤੇ ਹਮੇਸ਼ਾ ਜਵਾਨ ਰਹਿਣ ਲਈ ਸਵੇਰੇ ਖਾਲੀ ਪੇਟ ਨਾਰੀਅਲ ਅਤੇ ਖਜੂਰ ਖਾਓ। ਨੰਬਰ 3, ਜੇਕਰ ਗੋਡਿਆਂ ਵਿੱਚ ਦਰਦ ਹੋਵੇ ਤਾਂ ਅਦਰਕ ਪੀਸ ਕੇ ਪੇਸਟ ਬਣਾਓ ਅਤੇ ਗੋਡਿਆਂ ਉੱਤੇ ਲਗਾਓ। ਨੰਬਰ 4, ਚਿਹਰੇ ਨੂੰ ਨਿਖਾਰਨ ਲਈ ਹਫ਼ਤੇ ਵਿੱਚ 2-3 ਵਾਰ ਬਰਫ਼ ਦੇ ਟੁਕੜੇ ਚਿਹਰੇ ਉੱਤੇ ਰਗੜੋ। ਇਸ ਨਾਲ ਬਲੱਡ ਸਰਕੂਲੇਸ਼ਨ ਵਿੱਚ ਸੁਧਾਰ ਹੁੰਦਾ ਹੈ। ਨੰਬਰ 5, ਜੇਕਰ ਤੁਹਾਨੂੰ ਨੀਂਦ ਆਉਂਦੀ ਹੈ ਖਾਣੇ ਤੋਂ ਬਾਅਦ ਤਾਂ ਇਹ ਚੰਗੀ ਸਿਹਤ ਦੀ ਨਿਸ਼ਾਨੀ ਹੈ। ਨੰਬਰ 6, ਹਰ ਰੋਜ਼ ਰਾਤ ਨੂੰ ਪੈਰਾਂ ਦੀ ਮਾਲਿਸ਼ ਕਰੋ। ਇਹ ਤੁਹਾਨੂੰ ਘੱਟ ਬਿਮਾਰ ਪੈਣ ਵਿੱਚ ਮਦਦ ਕਰੇਗਾ। ਨੰਬਰ 7, ਜੇਕਰ ਤੁਹਾਨੂੰ ਮਿਹਦੇ ਦੀ ਕਮਜ਼ੋਰੀ ਹੈ ਤਾਂ ਸਾਬੂਦਾਨਾ ਖਾਓ। ਨੰਬਰ 8, ਸਿਰ ਦੇ ਦਰਦ ਤੋਂ ਛੁਟਕਾਰਾ ਪਾਉਣ ਲਈ ਐਲੋਵੇਰਾ ਦਾ ਪਾਣੀ ਗਰਮ ਕਰਕੇ ਲਗਾਓ। ਇਸ ਨਾਲ ਸਿਰ ਦਾ ਦਰਦ ਹਟੇਗਾ। ਨੰਬਰ 9, ਜੇਕਰ ਤੁਹਾਨੂੰ ਪੇਟ ਦੀ ਸਮੱਸਿਆ ਹੈ ਤਾਂ ਹਰ ਰੋਜ਼ ਇੱਕ ਕੱਪ ਗ੍ਰੀਨ ਟੀ ਜ਼ਰੂਰ ਪੀਓ। ਨੰਬਰ 10, ਜੇਕਰ ਤੁਹਾਡੇ ਵਾਲ ਪਤਲੇ ਹਨ ਤਾਂ ਪਿਆਜ਼ ਦਾ ਰਸ ਲਗਾਓ, ਵਾਲ ਮਜ਼ਬੂਤ ਹੋ ਜਾਣਗੇ। ਨੰਬਰ 11, ਨੀਂਦ ਬਿਹਤਰ ਬਣਾਉਣ ਲਈ ਸੌਣ ਤੋਂ ਪਹਿਲਾਂ ਇੱਕ ਚਮਚ ਸ਼ਹਿਦ ਖਾਓ। ਨੰਬਰ 12, ਜੇਕਰ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਖਾਣੇ ਤੋਂ ਬਾਅਦ ਸੌਂਫ ਜ਼ਰੂਰ ਖਾਓ। ਨੰਬਰ 13, ਦਿਲ ਦੀ ਸਿਹਤ ਲਈ ਹਰੀਆਂ ਸਬਜ਼ੀਆਂ ਆਪਣੇ ਖਾਣੇ ਵਿੱਚ ਜ਼ਿਆਦਾ ਖਾਓ। ਇਸ ਵਿੱਚ ਬਹੁਤ ਸਾਰੇ ਵਿਟਾਮਿਨ ਅਤੇ ਮਿਨਰਲ ਤੇ ਫਾਈਬਰ ਹੁੰਦੇ ਹਨ। ਨੰਬਰ 14, ਟਮਾਟਰ ਦਾ ਸੂਪ ਪੀਣ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਅੱਖਾਂ ਲਈ ਵੀ ਲਾਭਦਾਇਕ ਹੁੰਦਾ ਹੈ। ਨੰਬਰ 15, ਅੱਖਾਂ ਦੀ ਰੋਸ਼ਨੀ ਵਧਾਉਣ ਲਈ ਹਰ ਰੋਜ਼ ਗਾਜਰ ਖਾਓ। ਨੰਬਰ 16, ਜੇਕਰ ਕਮਰ ਵਿੱਚ ਦਰਦ ਹੁੰਦਾ ਹੈ ਤਾਂ ਕਿਸਮਿਸ ਖਾਓ। ਨੰਬਰ 17, ਕਮਜ਼ੋਰ ਹੱਡੀਆਂ ਲਈ ਹਰ ਰੋਜ਼ ਇੱਕ ਕੇਲਾ ਜ਼ਰੂਰ ਖਾਓ। ਨੰਬਰ 18, ਦਿਮਾਗ ਨੂੰ ਤੇਜ਼ ਕਰਨ ਲਈ ਕੱਦੂ ਦੇ ਬੀਜ ਖਾਓ। ਨੰਬਰ 19, ਸਰੀਰ ਵਿੱਚ ਬਲੱਡ ਸ਼ੂਗਰ ਕੰਟਰੋਲ ਕਰਨ ਲਈ ਅਮਰੂਦ ਦੀ ਚਾਹ ਪੀਓ। ਨੰਬਰ 20, ਜੇਕਰ ਕੰਨ ਵਿੱਚ ਦਰਦ ਹੋਵੇ ਤਾਂ ਅੰਬ ਦੇ ਬੂਰ ਦਾ ਰਸ ਕੱਢ ਕੇ ਕੰਨਾਂ ਵਿੱਚ ਪਾਓ। ਨੰਬਰ 21, ਜੇਕਰ ਬੁੱਲ੍ਹਾਂ ਦਾ ਰੰਗ ਕਾਲਾ ਹੋ ਰਿਹਾ ਹੈ ਤਾਂ ਨਿੰਬੂ ਦੇ ਛਿਲਕੇ ਉੱਪਰ ਸ਼ੱਕਰ ਲਗਾ ਕੇ ਰਗੜੋ। ਨੰਬਰ 22, ਰੋਜ਼ਾਨਾ ਗੁਣਗੁਣਾ ਪਾਣੀ ਅਤੇ ਸ਼ਹਿਦ ਪੀਣ ਨਾਲ ਗੁਰਦੇ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ 23, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਹਰਬਲ ਟੀ ਜਾਂ ਗ੍ਰੀਨ ਟੀ ਜ਼ਰੂਰ ਪੀਓ, ਕਬਜ਼ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ। ਨੰਬਰ 24, ਸਿਰ ਵਿੱਚ ਲੌਂਗ ਦੇ ਤੇਲ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਦੂਰ ਹੋ ਜਾਂਦਾ ਹੈ। ਨੰਬਰ 25, ਜੇਕਰ ਬਦਹਜ਼ਮੀ ਹੋ ਜਾਵੇ ਤਾਂ 2-3 ਗਲਾਸ ਠੰਡਾ ਪਾਣੀ ਜ਼ਰੂਰ ਪੀਓ। ਨੰਬਰ 26।
ਹੰਝੂ ਸਾਫ਼ ਕਰਨ ਲਈ ਆਲੂ ਦੇ ਛਿਲਕੇ ਨਾਲ ਸ਼ੀਸ਼ਾ ਪੂਰੀ ਤਰ੍ਹਾਂ ਸਾਫ਼ ਹੋ ਸਕਦਾ ਹੈ। ਨੰਬਰ 27, ਜੇਕਰ ਟੈਨਸ਼ਨ ਮਹਿਸੂਸ ਕਰ ਰਹੇ ਹੋ ਤਾਂ ਚਾਕਲੇਟ ਜਾਂ ਕੋਈ ਮਿੱਠੀ ਚੀਜ਼ ਖਾਓ, ਇਸ ਨਾਲ ਟੈਨਸ਼ਨ ਦੂਰ ਹੋ ਜਾਵੇਗੀ। ਨੰਬਰ 28, ਗੰਜੇ ਸਿਰ ਉੱਤੇ ਚਣੇ ਦੀ ਦਾਲ ਦੇ ਪਾਣੀ ਦੀ ਮਾਲਿਸ਼ ਕਰੋ, ਨਵੇਂ ਵਾਲ ਆਉਣ ਲੱਗਦੇ ਹਨ। ਨੰਬਰ 29, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਅੰਬ ਦੇ ਪੱਤਿਆਂ ਦੀ ਚਾਹ ਪੀਓ। ਨੰਬਰ 30, ਬਰਤਨ ਧੋਣ ਤੋਂ ਬਾਅਦ ਹੱਥਾਂ ਨੂੰ ਸਾਫ਼ ਅਤੇ ਨਰਮ ਰੱਖਣ ਲਈ ਨਾਰੀਅਲ ਤੇਲ ਲਗਾਓ। ਨੰਬਰ 31, ਖਾਣਾ ਖਾਣ ਤੋਂ ਬਾਅਦ ਜੇਕਰ ਤੁਸੀਂ ਖੀਰਾ ਖਾਓਗੇ ਤਾਂ ਸਰੀਰ ਵਿੱਚੋਂ ਵਿਸ਼ੈਲੇ ਤੱਤ ਦੂਰ ਹੋ ਜਾਣਗੇ। ਨੰਬਰ 32, ਚਿਹਰੇ ਦੀ ਚਮਕ ਵਧਾਉਣ ਲਈ ਅਲਸੀ ਦੇ ਬੀਜ ਪੀਸ ਕੇ ਖਾਓ। ਨੰਬਰ 33, ਸਰੀਰ ਵਿੱਚ ਆਇਰਨ ਦੀ ਕਮੀ ਦੂਰ ਕਰਨ ਲਈ ਦਾਲ ਅਤੇ ਪਾਲਕ ਖਾਓ। ਨੰਬਰ 34, ਜੇਕਰ ਤੁਸੀਂ ਆਪਣੇ ਦੰਦ ਮਜ਼ਬੂਤ ਬਣਾਉਣਾ ਚਾਹੁੰਦੇ ਹੋ ਤਾਂ ਦਿਨ ਵਿੱਚ ਇੱਕ ਵਾਰ ਨਮਕ ਪਾਣੀ ਨਾਲ ਗਰਾਰੇ ਜ਼ਰੂਰ ਕਰੋ। ਨੰਬਰ 35, ਜੇਕਰ ਤੁਹਾਡੇ ਚਿਹਰੇ ਉੱਤੇ ਦਾਗ ਧੱਬੇ ਹਨ ਤਾਂ ਆਲੂ ਦਾ ਰਸ ਲਗਾਓ, ਇਸ ਨਾਲ ਦਾਗ ਧੱਬੇ ਹਟ ਜਾਣਗੇ। ਨੰਬਰ 36, ਗ੍ਰੀਨ ਟੀ ਪੀਣ ਨਾਲ ਮੈਟਾਬੋਲਿਜ਼ਮ ਵੱਧਦਾ ਹੈ ਤੇ ਵਜ਼ਨ ਘੱਟ ਹੋਣ ਦੀ ਪ੍ਰਕਿਰਿਆ ਹੁੰਦੀ ਹੈ। ਨੰਬਰ 37, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਗੈਸ ਦੀ ਸਮੱਸਿਆ ਹੁੰਦੀ ਹੈ ਤਾਂ ਅਦਰਕ ਦੀ ਚਾਹ ਪੀਓ। ਨੰਬਰ 38, ਬਾਹਰੀ ਆਲੂ ਧੋਣ ਤੋਂ ਚਮੜੀ ਦੇ ਬਚਾਉਣ ਲਈ ਹਰ ਦਿਨ ਮੁਲਤਾਨੀ ਮਿੱਟੀ ਲਗਾਓ। ਨੰਬਰ 39, ਜੇਕਰ ਤੁਸੀਂ ਆਪਣੀ ਆਵਾਜ਼ ਸੁਰੀਲੀ ਬਣਾਉਣਾ ਚਾਹੁੰਦੇ ਹੋ ਤਾਂ ਸਵੇਰੇ ਗੁੰਮਦ ਪੀਓ। ਨੰਬਰ 40, ਨਾਰੀਅਲ ਦੇ ਤੇਲ ਨਾਲ ਚਿਹਰੇ ਦੀ ਮਾਲਿਸ਼ ਕਰੋ, ਇਸ ਨਾਲ ਨੈਚੁਰਲ ਮੋਇਸਚਰਾਈਜ਼ਰ ਹੁੰਦਾ ਹੈ। ਨੰਬਰ 41, ਨਿੰਬੂ ਪਾਣੀ ਪੀਣ ਨਾਲ ਸਰੀਰ ਦੀ ਗੰਦਗੀ ਬਾਹਰ ਨਿਕਲ ਜਾਂਦੀ ਹੈ। ਨੰਬਰ 42, ਰੋਜ਼ਾਨਾ ਛੋਟੀ ਇਲਾਇਚੀ ਖਾਓ, ਇਹ ਦਿਲ ਨੂੰ ਬਹੁਤ ਤਾਕਤ ਬਣਾਉਂਦੀ ਹੈ ਅਤੇ ਸਟ੍ਰੈਸ ਤੋਂ ਵੀ ਬਚਾਉਂਦੀ ਹੈ। ਨੰਬਰ 43, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਸ਼ੂਗਰ ਖਾਣ ਦੀ ਆਦਤ ਹੈ ਤਾਂ ਗੁੜ ਦਾ ਸੇਵਨ ਕਰੋ। ਨੰਬਰ 44, ਜੇਕਰ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ 2 ਵਾਰ ਦਹੀਂ ਜ਼ਰੂਰ ਖਾਓ। ਨੰਬਰ 45, ਦਿਲ ਦੀ ਬਿਮਾਰੀ ਤੋਂ ਬਚਣ ਲਈ ਹਲਕੇ ਹੱਥ ਨਾਲ ਮਸਾਲੇਦਾਰ ਖਾਣਾ ਖਾਓ। ਨੰਬਰ 46, ਹਰ ਰੋਜ਼ ਇੱਕ ਅੰਜੀਰ ਖਾਓ, ਇਹ ਸਰੀਰ ਵਿੱਚ ਆਇਰਨ ਵਧਾਉਂਦੀ ਹੈ। ਨੰਬਰ 47, ਜੇਕਰ ਤੁਸੀਂ ਆਪਣੀ ਚਮੜੀ ਨੂੰ ਨਰਮ ਅਤੇ ਗੋਰਾ ਬਣਾਉਣਾ ਚਾਹੁੰਦੇ ਹੋ ਤਾਂ ਦੁੱਧ ਵਿੱਚ ਹਲਦੀ ਮਿਲਾ ਕੇ ਲਗਾਓ। ਨੰਬਰ 48, ਖਾਣਾ ਖਾਣ ਤੋਂ ਤੁਰੰਤ ਬਾਅਦ ਸੌਣ ਦੀ ਆਦਤ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਹੁੰਦੀ ਹੈ। ਇਸ ਲਈ ਤੁਸੀਂ 15-20 ਮਿੰਟ ਤੁਰ ਕੇ, ਵਾਕ ਕਰਕੇ ਬਾਅਦ ਵਿੱਚ ਸੌਵੋ। ਨੰਬਰ 49, ਜੇਕਰ ਤੁਸੀਂ ਆਪਣੇ ਪੈਰ ਨਰਮ ਅਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਰਾਤ ਨੂੰ ਮੱਖਣ ਦੀ ਮਾਲਿਸ਼ ਕਰੋ। ਨੰਬਰ 50, ਜੇਕਰ ਤੁਹਾਡੇ ਹੱਥ ਪੈਰ ਵਧੇਰੇ ਸੁੱਕ ਰਹੇ ਹਨ ਤਾਂ ਚੰਦਨ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ 51, ਜੇਕਰ ਤੁਹਾਡੇ ਦੰਦ ਪੀਲੇ ਹੋ ਰਹੇ ਹਨ ਤਾਂ ਬੇਕਿੰਗ ਸੋਡਾ ਅਤੇ ਨਿੰਬੂ ਦੀ ਪੇਸਟ ਬਣਾ ਕੇ ਦੰਦਾਂ ਨੂੰ ਸਾਫ਼ ਕਰੋ। ਨੰਬਰ 52, ਜੇਕਰ ਤੁਹਾਨੂੰ ਕੰਨ ਵਿੱਚ ਖੁਜਲੀ ਹੋ ਰਹੀ ਹੈ ਤਾਂ ਸਰ੍ਹੋਂ ਦਾ ਤੇਲ ਪਾਓ, ਇਸ ਨਾਲ ਆਰਾਮ ਮਿਲੇਗਾ। ਨੰਬਰ 53, ਸਰੀਰ ਵਿੱਚ ਟੌਕਸਿਨਸ ਦੂਰ ਕਰਨ ਲਈ ਹਰ ਰੋਜ਼ ਨਾਰੀਅਲ ਪਾਣੀ ਪੀਓ। ਨੰਬਰ 54, ਸਿਰ ਦੀ ਖੁਸ਼ਕੀ ਦੂਰ ਕਰਨ ਲਈ ਹਰ ਰੋਜ਼ ਆਮਲਾ ਤੇਲ ਲਗਾਓ। ਨੰਬਰ 55, ਜੇਕਰ ਤੁਹਾਨੂੰ ਬਦਬੂ ਆਉਂਦੀ ਹੈ ਤਾਂ ਨਿੰਬੂ ਪਾਣੀ ਨਾਲ ਨਹਾਓ। ਨੰਬਰ 56, ਸੁੰਦਰ ਅਤੇ ਨਿਖਰੇ ਚਿਹਰੇ ਲਈ ਹਰ ਰੋਜ਼ ਦੁੱਧ ਪੀਓ। ਨੰਬਰ 57, ਹਰ ਰੋਜ਼ 15-20 ਮਿੰਟ ਸੂਰਜ ਦੀ ਰੋਸ਼ਨੀ ਵਿੱਚ ਬੈਠੋ, ਸਰੀਰ ਵਿੱਚ ਵਿਟਾਮਿਨ ਡੀ ਵਧੇਗਾ ਅਤੇ ਸਰੀਰ ਮਜ਼ਬੂਤ ਹੋਵੇਗਾ। ਨੰਬਰ 58, ਜੇਕਰ ਤੁਹਾਨੂੰ ਸਰੀਰ ਵਿੱਚ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਰੋਜ਼ਾਨਾ 5-6 ਭੁੰਨੇ ਹੋਏ ਬਦਾਮ ਖਾਓ। ਨੰਬਰ 59, ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰੱਖਣ ਲਈ ਹਰ ਰੋਜ਼ ਲਸਣ ਦਾ ਟੁਕੜਾ ਖਾਓ। ਨੰਬਰ 60, ਜੇਕਰ ਤੁਹਾਨੂੰ ਐਸਿਡਿਟੀ ਦੀ ਸਮੱਸਿਆ ਹੈ ਤਾਂ ਦਹੀਂ ਜਾਂ ਸਾਸ ਯਾਨੀ ਕਿ ਲੱਸੀ ਪੀਓ। ਨੰਬਰ 61, ਜੇਕਰ ਤੁਹਾਡੇ ਚਿਹਰੇ ਉੱਤੇ ਛਾਈਆਂ ਹੋ ਗਈਆਂ ਹਨ ਤਾਂ ਐਲੋਵੇਰਾ ਜੈਲ ਲਗਾਓ। ਨੰਬਰ 62, ਸਰੀਰ ਵਿੱਚ ਖੂਨ ਦੀ ਕਮੀ ਦੂਰ ਕਰਨ ਲਈ ਚੁਕੰਦਰ ਅਤੇ ਗਾਜਰ ਦਾ ਜੂਸ ਪੀਓ। ਨੰਬਰ 63, ਹਫ਼ਤੇ ਵਿੱਚ ਇੱਕ ਵਾਰ ਸਰੀਰ ਦੀ ਮਾਲਿਸ਼ ਜ਼ਰੂਰ ਕਰੋ, ਇਹ ਤੁਹਾਡੀਆਂ ਹੱਡੀਆਂ ਅਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਕਰੇਗੀ। ਨੰਬਰ 64, ਰੋਜ਼ਾਨਾ 10-15 ਮਿੰਟ ਯੋਗਾ ਜਾਂ ਧਿਆਨ ਕਰੋ, ਇਹ ਮਨ ਨੂੰ ਸ਼ਾਂਤ ਰੱਖੇਗਾ। ਨੰਬਰ 65, ਹਰੇਕ ਮੀਲ ਦੇ ਬਾਅਦ 5-10 ਮਿੰਟ ਚੱਲੋ, ਇਹ ਪਚਾਓ ਪ੍ਰਕਿਰਿਆ ਵਧੇਗੀ। ਨੰਬਰ 66, ਦਿਨ ਵਿੱਚ ਘੱਟੋ ਘੱਟ 7-8 ਗਲਾਸ ਪਾਣੀ ਪੀਓ, ਇਹ ਤੁਹਾਡੀ ਚਮੜੀ ਅਤੇ ਸਿਹਤ ਲਈ ਚੰਗਾ ਹੈ। ਨੰਬਰ 67, ਗੁੱਟਾਂ ਦੇ ਦਰਦ ਤੋਂ ਬਚਣ ਲਈ ਹਰ ਰੋਜ਼ ਤਿਲ ਦੇ ਬੀਜ ਖਾਓ। ਨੰਬਰ 68, ਹਮੇਸ਼ਾ ਸਿਹਤਮੰਦ ਰਹਿਣ ਲਈ ਰੋਜ਼ਾਨਾ ਇੱਕ ਸੰਤਰਾ ਜਾਂ ਕੋਈ ਹੋਰ ਸਿਟਰਸ ਫਲ ਖਾਓ। ਨੰਬਰ 69, ਮੋਟੀਵੇਟ ਰਹਿਣ ਅਤੇ ਟੈਨਸ਼ਨ ਨੂੰ ਦੂਰ ਰੱਖਣ ਲਈ ਰੋਜ਼ਾਨਾ 10-15 ਮਿੰਟ ਹੱਸੋ। ਨੰਬਰ 70, ਜੇਕਰ ਤੁਸੀਂ ਆਪਣੀ ਯਾਦਦਾਸ਼ਤ ਸ਼ਕਤੀ ਵਧਾਉਣਾ ਚਾਹੁੰਦੇ ਹੋ ਤਾਂ ਅਖਰੋਟ ਖਾਓ। ਨੰਬਰ 71, ਹਾਈ ਕੋਲੇਸਟ੍ਰੋਲ ਤੋਂ ਬਚਣ ਲਈ ਰੋਜ਼ਾਨਾ ਅਲਸੀ ਦੇ ਬੀਜ ਖਾਓ। ਨੰਬਰ 72, ਦਿਲ ਦੀ ਤੰਦਰੁਸਤੀ ਲਈ ਹਫ਼ਤੇ ਵਿੱਚ 2-3 ਵਾਰ ਨਾਰੀਅਲ ਪਾਣੀ ਪੀਓ। ਨੰਬਰ 73, ਚਿਹਰੇ ਉੱਤੇ ਨਿਖਾਰ ਲਿਆਉਣ ਲਈ ਹਫ਼ਤੇ ਵਿੱਚ ਇੱਕ ਵਾਰ ਹਲਦੀ ਅਤੇ ਦਹੀਂ ਦਾ ਮਾਸਕ ਲਗਾਓ। ਨੰਬਰ 74, ਸਰੀਰ ਵਿੱਚ ਚਰਬੀ ਨੂੰ ਘਟਾਉਣ ਲਈ ਰੋਜ਼ਾਨਾ ਨਿੰਬੂ ਪਾਣੀ ਪੀਓ। ਨੰਬਰ 75, ਚੰਬਲ ਹੋਈ ਹੋਵੇ ਤਾਂ ਉੱਤੇ ਛੋਟੀਆਂ-ਮੋਟੀਆਂ ਜ਼ਖਮਾਂ ਲਈ ਦਿੱਤ ਕੁਮਾਰੀ ਯਾਨੀ ਕਿ ਐਲੋਵੇਰਾ ਲਗਾਓ। ਨੰਬਰ 76, ਹਰ ਰੋਜ਼ 5-6 ਭੁੰਨੇ ਹੋਏ ਮਖਾਣੇ ਖਾਓ, ਇਹ ਸਰੀਰ ਦੀ ਤਾਕਤ ਵਧਾਉਂਦੇ ਹਨ। ਨੰਬਰ 77, ਰੋਜ਼ਾਨਾ 15-20 ਮਿੰਟ ਧੁੱਪ ਲਓ, ਜੋ ਵਿਟਾਮਿਨ ਡੀ ਨੂੰ ਸਰੀਰ ਵਿੱਚ ਵਧਾਉਂਦਾ ਹੈ ਤੇ ਸਰੀਰ ਮਜ਼ਬੂਤ ਹੁੰਦਾ ਹੈ, ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 78, ਦਿਮਾਗ ਨੂੰ ਤੰਦਰੁਸਤ ਰੱਖਣ ਲਈ ਹਫ਼ਤੇ ਵਿੱਚ 2 ਵਾਰ ਭੁੰਨੇ ਹੋਏ ਚਣੇ ਖਾਓ। ਨੰਬਰ 79, ਪੂਰੀ ਨੀਂਦ ਲਓ ਕਿਉਂਕਿ ਨੀਂਦ ਦੀ ਕਮੀ ਹਾਰਮੋਨਸ ਨੂੰ ਖਰਾਬ ਕਰ ਦਿੰਦੀ ਹੈ। ਨੰਬਰ 80, ਜੇਕਰ ਤੁਸੀਂ ਆਪਣੀ ਚਮੜੀ ਨੂੰ ਨਰਮ ਅਤੇ ਗੋਰਾ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਰੋਜ਼ ਵਾਟਰ ਪੀਓ। ਨੰਬਰ 81, ਖਾਣੇ ਵਿੱਚ ਮਿਰਚ ਮਸਾਲਿਆਂ ਦੀ ਮਾਤਰਾ ਘੱਟ ਰੱਖੋ ਤਾਂ ਜੋ ਪਚਾਓ ਪ੍ਰਕਿਰਿਆ ਚੰਗੀ ਰਹੇ। ਨੰਬਰ 82, ਨਾਰੀਅਲ ਦੇ ਤੇਲ ਨਾਲ ਰੋਜ਼ਾਨਾ ਵਾਲਾਂ ਦੀ ਮਾਲਿਸ਼ ਕਰੋ, ਇਸ ਨਾਲ ਸਰੀਰ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਨਹੀਂ ਹੋਵੇਗੀ, ਵਾਲ ਮਜ਼ਬੂਤ ਹੋਣਗੇ। ਨੰਬਰ 78, ਦਿਮਾਗ ਨੂੰ ਤੰਦਰੁਸਤ ਰੱਖਣ ਲਈ ਹਫ਼ਤੇ ਵਿੱਚ 2 ਵਾਰ ਭੁੰਨੇ ਹੋਏ ਚਣੇ ਖਾਓ। ਨੰਬਰ 79, ਪੂਰੀ ਨੀਂਦ ਲਓ ਕਿਉਂਕਿ ਨੀਂਦ ਦੀ ਕਮੀ ਹਾਰਮੋਨਸ ਨੂੰ ਖਰਾਬ ਕਰ ਸਕਦੀ ਹੈ। ਨੰਬਰ 80, ਜੇਕਰ ਤੁਸੀਂ ਆਪਣੀ ਚਮੜੀ ਨੂੰ ਨਰਮ ਅਤੇ ਗੋਰਾ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਰੋਜ਼ ਵਾਟਰ ਪੀਓ। ਨੰਬਰ 81, ਖਾਣੇ ਵਿੱਚ ਮਿਰਚ ਮਸਾਲਿਆਂ ਦੀ ਮਾਤਰਾ ਘੱਟ ਰੱਖੋ ਤਾਂ ਜੋ ਪਚਾਓ ਪ੍ਰਕਿਰਿਆ ਚੰਗੀ ਰਹੇ। ਨੰਬਰ 82, ਨਾਰੀਅਲ ਦੇ ਤੇਲ ਨਾਲ ਰੋਜ਼ਾਨਾ ਵਾਲਾਂ ਦੀ ਮਾਲਿਸ਼ ਕਰੋ, ਇਹ ਵਾਲਾਂ ਦੀ ਮਜ਼ਬੂਤੀ ਲਈ ਲਾਭਦਾਇਕ ਹੈ। ਨੰਬਰ 83, ਸ਼ੁੱਧ ਘਿਓ ਸਰੀਰ ਲਈ ਲਾਭਦਾਇਕ ਹੁੰਦਾ ਹੈ, ਪਰ ਉਮਰ ਅਨੁਸਾਰ ਸੰਤੁਲਿਤ ਮਾਤਰਾ ਵਿੱਚ ਹੀ ਖਾਓ। ਨੰਬਰ 84, ਜੇਕਰ ਤੁਹਾਨੂੰ ਕੰਨ ਦਾ ਦਰਦ ਹੋਵੇ ਤਾਂ ਲਸਣ ਦੇ ਰਸ ਨੂੰ ਥੋੜ੍ਹਾ ਗਰਮ ਕਰਕੇ ਕੰਨ ਵਿੱਚ ਪਾਓ। ਨੰਬਰ 85, ਦਿਲ ਦੀ ਤੰਦਰੁਸਤੀ ਲਈ ਹਰ ਰੋਜ਼ ਹਲਕਾ ਵਿਆਯਾਮ ਜ਼ਰੂਰ ਕਰੋ, ਕਸਰਤ ਜ਼ਰੂਰ ਕਰੋ। ਨੰਬਰ 86, ਜੇਕਰ ਤੁਸੀਂ ਡਾਇਬਟੀਜ਼ ਤੋਂ ਬਚਣਾ ਚਾਹੁੰਦੇ ਹੋ ਤਾਂ ਹਰ ਰੋਜ਼ ਜਵਾਰ ਜਾਂ ਬਾਜਰੇ ਦੀ ਰੋਟੀ ਖਾਓ। ਨੰਬਰ 87, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਮਸਲ ਪੇਨ ਹੁੰਦਾ ਹੈ ਤਾਂ ਗੁੰਮਦ ਯਾਨੀ ਕਿ ਫਿਨਲ ਮੇਥੀ ਦੇ ਪਾਣੀ ਵਿੱਚ ਭਿਓ ਕੇ ਪੀਓ। ਨੰਬਰ 88, ਕੰਮ ਦੇ ਦੌਰਾਨ ਹਰ 45 ਮਿੰਟਾਂ ਬਾਅਦ 5 ਮਿੰਟ ਦੀ ਬ੍ਰੇਕ ਲਓ, ਇਹ ਸਰੀਰ ਲਈ ਲਾਭਦਾਇਕ ਹੈ। ਨੰਬਰ 99, ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣ ਨਾਲ ਸਰੀਰ ਵਿੱਚ ਚੁਸਤੀ ਫੁਰਤੀ ਰਹਿੰਦੀ ਹੈ। ਨੰਬਰ 90, ਫਲ ਅਤੇ ਸਬਜ਼ੀਆਂ ਨੂੰ ਹਮੇਸ਼ਾ ਚੰਗੀ ਤਰ੍ਹਾਂ ਧੋ ਕੇ ਹੀ ਖਾਓ ਤਾਂ ਜੋ ਰਸਾਇਣਾਂ ਤੋਂ ਬਚ ਸਕਿਓ। ਨੰਬਰ 91, ਜੇਕਰ ਤੁਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੁੰਢ ਖਾਓ, ਇਸ ਵਿੱਚ ਬਹੁਤ ਹੀ ਤਾਕਤਵਰ ਤੱਤ ਹੁੰਦੇ ਹਨ। ਨੰਬਰ 92, ਜੇਕਰ ਤੁਸੀਂ ਆਪਣੀ ਨੌਜਵਾਨੀ ਦੇ ਦਿਨ ਲੰਮੇ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਕਸਰਤ ਕਰੋ। ਨੰਬਰ 93, ਰਾਤ ਨੂੰ ਜਲਦੀ ਸੋਵੋ ਅਤੇ ਸਵੇਰੇ ਜਲਦੀ ਉੱਠੋ, ਇਹ ਤੁਹਾਡੀ ਸਿਹਤ ਲਈ ਵਧੀਆ ਹੈ। ਨੰਬਰ 94, ਜੇਕਰ ਤੁਹਾਨੂੰ ਜਲਦੀ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਹਰੇ ਪੱਤੇਦਾਰ ਸਬਜ਼ੀਆਂ ਖਾਓ। ਨੰਬਰ 95, ਹਰ ਰੋਜ਼ ਦਹੀਂ ਖਾਣ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਦਿਲ ਦੀ ਤੰਦਰੁਸਤੀ ਵੱਧਦੀ ਹੈ। ਨੰਬਰ 96, ਸਰਦੀਆਂ ਵਿੱਚ ਰੋਜ਼ਾਨਾ ਅਖਰੋਟ ਤੇ ਬਦਾਮ ਖਾਓ ਤਾਂ ਕਿ ਸਰੀਰ ਗਰਮ ਰਹੇ। ਨੰਬਰ 97, ਚਾਹ ਪੀਣ ਦੀ ਆਦਤ ਘੱਟ ਕਰੋ, ਬਦਲਣ ਲਈ ਹਲਦੀ ਵਾਲਾ ਦੁੱਧ ਪੀਓ। ਨੰਬਰ 98, ਜੇਕਰ ਤੁਹਾਨੂੰ ਟੈਨਸ਼ਨ ਜ਼ਿਆਦਾ ਹੁੰਦੀ ਹੈ ਤਾਂ ਹਰ ਰੋਜ਼ 10-15 ਮਿੰਟ ਨੇਚਰਲ ਬਾਹਰ ਬੈਠੋ, ਹਵਾ ਹਾਰੇ ਬੈਠੋ। ਨੰਬਰ 99, ਰੋਜ਼ਾਨਾ ਘੁੰਮਣ ਜਾਂ ਸਾਈਕਲ ਚਲਾਉਣ ਨਾਲ ਦਿਲ ਅਤੇ ਫੇਫੜੇ ਮਜ਼ਬੂਤ ਹੁੰਦੇ ਹਨ। ਨੰਬਰ 100, ਹਮੇਸ਼ਾ ਚੰਗੀ ਸੋਚ ਰੱਖੋ, ਨੈਗੇਟਿਵ ਵਾਤਾਵਰਨ ਤੋਂ ਦੂਰ ਰਹੋ ਅਤੇ ਆਤਮ ਵਿਸ਼ਵਾਸ ਵਧਾਓ। ਦੋਸਤੋ, ਲਿਖਣ ਪੜ੍ਹਨ ਦੇ ਵਿੱਚ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਲਈ ਮਾਫ ਕਰਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਹਨ, ਉਹਨਾਂ ਦਾ ਵੀ ਲਾਭ ਉਠਾਓ। ਇੱਕ ਵਾਰੀ ਫੇਰ ਬਹੁਤ ਬਹੁਤ ਤੁਹਾਡਾ ਧੰਨਵਾਦ।